Hello guys, welcome back to our YouTube channel DeepKajal07। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਕਿੰਨੇ ਦਿਨ ਹੋ ਗਏ ਵਲੌਗ ਵੀ ਨਹੀਂ ਬਣਾਇਆ, ਸੋਚਿਆ ਅੱਜ ਵਲੌਗ ਬਣਾਇਆ ਜਾਵੇ ਤੇ ਤੁਹਾਨੂੰ ਦੱਸਿਆ ਜਾਵੇ ਕੀ ਕਰਨ ਲੱਗੇ ਆ।
ਹਾਂਜੀ।
ਤੇ ਸ਼ਾਮ ਦਾ ਟਾਈਮ ਆ।
ਸ਼ਾਮ ਹੋਈ ਹੈ, ਕਿੰਨੇ ਵਜੇ?
ਸ਼ਾਮ ਦਾ ਟਾਈਮ ਆ, ਹੋ ਗਏ ਇੱਥੇ 6 ਕੁ ਵੱਜ ਗਏ, 6:30, 7। ਤੇ ਆਪਾਂ ਕੀ ਕਰਨ ਲੱਗੇ ਆ, ਆਪਾਂ ਤੁਹਾਨੂੰ ਦਿਖਾਵਾਂਗੇ।
ਤੇ ਆਪਾਂ ਸੋਚਿਆ ਕਿ ਚਲੋ ਅੱਜ ਵਲੌਗ ਬਣਾ ਲੈਂਦੇ ਹਾਂ, ਕਿਉਂਕਿ ਸਾਨੂੰ ਕਰਨਾ ਪੈ ਰਿਹਾ ਆ ਇਮੀਡੀਏਟਲੀ ਆਹ ਕੀ ਕਹਿੰਦੇ, Room change, flat ਹੀ ਚੇਂਜ, ਕਿਉਂਕਿ ਸਾਡੇ ਜਿਹੜੇ ਫਲੈਟ 'ਚ ਅਸੀਂ ਰਹਿੰਦੇ ਸੀ ਭਾਜੀ ਨਾ, ਉਹ ਕੰਟਰੈਕਟ ਖਤਮ ਹੋ ਗਿਆ, ਸਾਲ ਦਾ ਸੀਗਾ।
Room change.
ਤੇ ਆਹ ਹੁਣੇ 5 ਦਿਨ ਪਹਿਲਾਂ ਹੀ ਉਹਨੇ ਕਿਹਾ, ਜਿਹੜਾ ਇੱਥੇ ਦਾ ਮਾਲਕ ਆ, ਵੀ ਖਾਲੀ ਕਰ ਦਿਓ ਫਲੈਟ। ਤੇ ਤਾਂ ਹੁਣ ਫਲੈਟ ਕਰ ਰਹੇ ਆ ਖਾਲੀ, ਕੱਲ੍ਹ ਨੂੰ ਵੀ ਜਾਵਾਂ ਕਿਸੇ ਹੋਰ ਰੂਮ 'ਚ। ਅੱਡ ਅੱਡ ਹੋ ਗਏ ਸਾਰੇ, ਭਾਜੀ ਕਿਤੇ ਆ, ਅਸੀਂ ਕਿਤੇ ਤੇ ਕਾਕਾ ਕਿਤੇ ਆ। ਤੇ ਅਸੀਂ ਕਿਹਾ ਚਲੋ ਅੱਜ ਵਲੌਗ ਬਣਾ ਲੈਂਦੇ ਆ, ਪੈਕਿੰਗ ਕਰਦੇ ਆ। ਅੱਧੀ ਪੈਕਿੰਗ ਤਾਂ ਕਰ ਲਈ, ਹੁਣ ਯਾਦ ਆਇਆ ਵੀ ਵਲੌਗ ਬਣਾ ਲਈਏ।
ਖਾਲੀ ਕਰਤੇ ਵੈਸੇ ਸਾਰੇ ਕਬਰਡ ਖਾਲੀ ਕਰਤੀ, ਅਲਮਾਰੀ ਅਲਮੂਰੀ, ਤੇ ਕਿੱਟਾਂ ਕੁੱਟਾਂ ਭਰਨ ਡਏ ਆ, ਬੈਗ ਬੂਗ ਭਰਨ ਡਏ ਆ।
ਹਾਂਜੀ।
ਤੇ ਟੈਚੀ ਦੋ ਭਰ ਕੇ ਬਾਹਰ ਰੱਖਤੇ ਆ।
ਤੁਹਾਨੂੰ ਦਿਖਾ ਦਿੰਦੀ ਨਾ।
ਤੇ ਦਿਖਾ ਕੇ ਆ, ਕਬਰਡ ਕੁਬਰਡ ਖਾਲੀ ਕਰਤੀ ਸਾਰਾ।
ਖਾਲੀ ਆ ਸਾਰਾ। ਇੱਥੇ ਸਾਰੇ ਕੱਪੜੇ ਸਾਰੇ ਚੱਕਤੇ ਆ। ਇੱਧਰ ਸਾਡਾ ਰਾਸ਼ਨ ਪਾਣੀ ਪਿਆ ਹੁੰਦਾ ਸੀ, ਸਾਰੇ ਆ ਖਾਲੀ ਹੋ ਗਏ, ਨੀਚੇ ਦੇ ਡਰੋਰ ਵੀ, ਬੂਟ ਵੀ ਸਾਰੇ, ਸ਼ੂ ਰੈਕ ਖਾਲੀ ਕਰਤਾ, ਇਹ ਇੱਥੇ ਲੈ ਜਾਣਾ।
ਬੂਟਾਂ ਦਾ ਹੀ ਭਰ ਗਿਆ ਇੱਕ ਝੋਲਾ ਪੂਰਾ।
ਛਿੱਤਰਾਂ ਦਾ ਆ ਰਹਿੰਦਾ ਹਲੇ ਸਮਾਨ ਆ, ਇੱਥੇ ਹਲੇ ਪਈ ਬੈੱਡਸ਼ੀਟ ਵਗੈਰਾ, ਥੋੜ੍ਹੇ ਬਹੁਤ ਕੱਪੜੇ, ਸਾਰਾ ਕੁਛ ਇਹ ਪਿਆ ਬਾਹਰ। ਜਾਓ ਤੁਸੀਂ, ਜਾਓ ਬਾਹਰ ਦਿਖਾ ਕੇ ਆਓ।
ਕੋਈ ਨਾ, ਜਾ।
ਜਾਓ, ਆਪਣੇ ਬਾਹਰ ਦਿਖਾ ਦਿਓ ਛਿੱਤਰ ਛਿੱਤਰ ਜਿਹੜੇ ਤੇ। ਨਾਲੇ ਭਾਬੀ ਹੁਣਾਂ ਦਾ ਵੀ ਦਿਖਾਓ।
ਇੱਕ ਬੈਗ ਵੱਡਾ, ਦੂਆ, ਤੀਜਾ, ਰਾਸ਼ਨ ਪਾਣੀ, ਛਿੱਤਰ, ਐਨਾ, ਭਾਜੀ ਹੁਣਾਂ ਦਾ ਸਮਾਨ।
ਛਿੱਤਰ। ਆਹ ਬਿਖਰੇ ਤੇ ਭਾਜੀ ਹੁਣਾਂ ਦਿਖਾ ਕੇ ਆ।
ਰਾਤ ਹੋ ਗਈ ਆ। ਦੇਖੋ ਹੁਣ ਕਿੱਥੇ ਜਾਣੇ। ਉਹ ਲਵੀ ਭਾਜੀ ਵੀ ਘੁੰਮਣ ਡਏ ਆ ਤੇ ਆਪਾਂ ਘਰੋਂ ਬੇਘਰ ਹੋ ਗਏ ਆ, ਦੱਸ ਰਹੇ ਆ।
ਐਨਾ ਵੀ ਦਿਖਾ ਦਿਓ ਮਾੜਾ, ਐਨਾ ਨੂੰ ਵੀ ਬਹੁਤ ਕੰਮ ਹੈ।
ਐਨਾ ਬਹੁਤ ਕੰਮ ਕਰਨ ਡਈ ਆ ਵਿਹਲੀ, ਕਦੇ ਉੱਧਰ ਹੈਲੋ ਕਰਦੀ, ਕਦੇ ਉੱਧਰ ਹੈਲੋ ਕਰਦੀ। ਸਾਰਿਆਂ ਦੇ ਕਮਰੇ ਵਿਚਾਰਿਆਂ ਦੇ ਖਾਲੀ ਹੋ ਗਏ ਆ। ਆ ਭਾਬੀ ਹੁਣਾਂ ਦਾ ਕਮਰਾ ਆ, ਕੰਮ ਕਰਦੀ ਸਾਡੀ ਕੁੜੀ। ਕਿੱਥੇ ਚੱਲੀ ਐ? ਕਿੱਥੇ ਚੱਲੀ ਐ? ਪੇਕੇ। ਪੈਕਿੰਗ ਕਰਦੀ ਐ? ਕੀ ਕਰਦੀ, ਦੱਸ ਦੇ। ਹੈਲੋ ਤਾਂ ਕਰ ਦੇ ਸਾਰਿਆਂ ਨੂੰ। Hello, hello guys, hello guys ਬੋਲ, ਹੈਲੋ ਗਾਇਸ।
ਕਹਿ ਠੀਕ ਆ ਸਾਰੇ ਜਣੇ?
Say, I have a lot work today.
ਹਾਂ।
Say hi everyone.
Hello. ਏਦਾਂ ਕਰ ਦੇ।
ਆ ਕਾਕਾ ਨੂੰ ਵੀ ਅਸੀਂ ਦਿੱਤੀ ਟੀ-ਸ਼ਰਟ।
ਸੋਹਣਾ ਮੁੰਡਾ।
ਖਰੀ ਲੱਗਦੀ।
ਸਿਆਲ ਆ ਗਏ ਨਾ ਕਾਕੇ ਲਈ ਤਾਂ।
ਸਿਆਲਾਂ ਨੂੰ ਜਾਣਾ, ਸਿਆਲ।
ਸਿਆਲਾਂ ਦੇ ਵਿੱਚ ਇਹਨੂੰ ਕਮਰੇ 'ਚ ਭੇਜਣ ਲੱਗੇ ਅੱਜ। ਹਾਂ, ਕਾਕੇ ਨੂੰ ਦੇ ਕੇ ਤੋਰਨਾ ਪੈਣਾ।
ਉਹਦੀ ਗੱਲ ਕਰਾ।
ਕਾਕੇ ਨੂੰ ਪੇਕੇ ਤੋਰਨ ਲੱਗੇ ਆ ਤਿਆਰ ਤੁਰ ਕਰਕੇ।
ਉਹ ਸੁੱਖੀ ਦੀ ਬਣਾ। ਸੁੱਖੀ।
ਨਵਾਂ ਮੈਂਬਰ ਦਿਖਾ ਲਓ ਨਾ, ਨਵਾਂ ਮੈਂਬਰ ਹੈ।
ਆ ਸਾਡਾ ਨਵਾਂ ਮੈਂਬਰ।
ਹਾਂ।
ਕਾਕੇ ਦਾ ਕਮਰਾ, ਵਿਚਾਰਾ ਕਾਕਾ ਹੀ ਹੈ ਇੱਕ ਜਿਹੜਾ ਹਾਲੇ ਤੱਕ ਕੱਪੜੇ ਕੁੱਪੜੇ ਨਹੀਂ ਪਾਉਣ ਡਿਆ ਵਿਚਾਰਾ। ਇਹਨੇ ਤਾਂ ਇੱਥੇ ਜਾਣਾ, ਇਹਨੇ ਗਵਾਂਢ 'ਚ ਤਾਂ ਜਾਣਾ ਆ। ਉਹ ਵਿਚਾਰਾ ਬਿਮਾਰ ਆ।
ਸੁੱਖੀ। ਬਾਏ ਕਰ ਦੇ।
Bye bye. Bye bye. Bye bye ਜੀ। ਬਾ ਹੁਣ ਜੁਦਾਈਆਂ ਪੈ ਗਈਆਂ। ਚਲੋ ਕਰਦੇ ਆਂ, ਬਾਅਦ 'ਚ ਮਿਲਦੇ ਆਂ। ਹਲੇ ਕੱਪੜੇ ਕੁੱਪੜੇ ਆਪਾਂ ਪੈਕ ਕਰ ਲਈਏ, ਠੀਕ ਹੈ ਜੀ। ਤੇ ਕਰ ਲਏ ਕੱਪੜੇ ਪੈਕ, ਮਤਲਬ ਕਿ ਥੋੜ੍ਹੇ ਬਹੁਤੇ ਰਹਿ ਗਏ ਆ, ਜਿਹੜੇ ਥੋੜ੍ਹੇ ਬਹੁਤੇ ਰਹਿ ਗਏ ਕਰਕੇ ਤੁਹਾਨੂੰ ਦੱਸਦੇ ਆਂ ਫਿਰ। ਫਿਰ ਜਿੱਧਰ ਜਾਣਾ ਉਹਦਾ ਵੀ ਤੁਹਾਨੂੰ ਟੂਰ ਦੇਵਾਂਗੇ ਉਹ ਘਰ ਦਾ। ਇੱਧਰ ਚਲੋ ਦਿੱਤਾ ਹੀ ਨਹੀਂ ਟੂਰ ਤੁਹਾਨੂੰ, Room ਦਾ ਟੂਰ ਉਹਦਾ ਵੀ ਦੇਵਾਂਗੇ।
ਇੱਧਰ ਵੀ ਕਿਹੜਾ ਦਿੱਤਾ?
ਅਸੀਂ ਤਾਂ ਚੱਲ ਇੱਥੇ ਕਿ ਇੱਥੇ ਆਪਣੇ ਹੀ ਸਾਰੇ, ਆਪਣਾ ਘਰ ਹੈਗਾ ਪੂਰਾ। ਉੱਥੇ ਹੁਣ ਇੱਦਾਂ ਵੀ ਇਕੱਲੇ ਇਕੱਲੇ Room ਦੇ ਵਿੱਚ ਸਾਰੇ ਹੋ ਗਏ, ਆਪਾਂ ਕਿਤੇ ਹੋਰ ਦੇ ਫਲੈਟ 'ਚ ਆਂ, ਕਾਕਾ ਕਿਸੇ ਹੋਰ ਦੇ ਫਲੈਟ 'ਚ, ਭਾਜੀ ਹੁਣੀ ਕਿਤੇ ਹੋਰ ਆ। ਆਪਾਂ ਨੂੰ ਪੂਰਾ ਫਲੈਟ ਮਿਲਿਆ ਨਹੀਂ ਨਾ, ਤਾਂ ਫਿਰ ਆਪਾਂ ਇਕੱਲੇ ਇਕੱਲੇ Room ਲਏ ਆ। ਬਾਅਦ ਵਿੱਚ ਦੇਖਾਂਗੇ, ਫਿਰ ਇਕੱਠੇ ਹੋਵਾਂਗੇ, ਫਿਰ ਕਿਤੇ ਲਵਾਂਗੇ ਇਕੱਠੇ ਘਰ ਪੂਰਾ। ਚਲੋ ਕੋਈ ਗੱਲ ਨਹੀਂ, ਮਿਲਦੇ ਹਾਂ ਬਾਅਦ 'ਚ, ਠੀਕ ਹੈ ਜੀ, ਓਕੇ ਬਾਏ। ਫੇਰ ਕਰਦੇ ਹਾਂ, ਦੱਸਦੇ ਤੁਹਾਨੂੰ ਕੀ ਕਰਨ ਲੱਗੇ ਆ। ਪੂਰਾ ਸਾਰਾ ਸਮਾਨ ਸਮੇਟ ਲਈਏ ਇੱਕ ਵਾਰੀ।
ਹੈਲੋ, ਹਾਂਜੀ, ਤੇ ਹੋਰ ਵੀ ਸਮਾਨ ਕਰਤਾ ਖਾਲੀ ਜਿਹੜਾ ਇੱਥੇ ਪਿਆ ਸੀਗਾ ਸਾਰਾ, ਕੀ ਕਹਿੰਦੇ, ਪਰਫਿਊਮ ਵਗੈਰਾ, ਲਿਪਸਟਿਕ ਵਗੈਰਾ ਮੇਰਾ ਸਮਾਨ ਸੀਗਾ, ਹੋਰ ਕਰੀਮ ਵਗੈਰਾ, ਉਹ ਸਾਰੀ ਮੈਂ ਪਾਤੀ ਇਹ ਲਿਫਾਫੇ ਦੇ ਵਿੱਚ। ਤੇ ਆਹ ਕਿੱਟ ਵਗੈਰਾ, ਦੋ ਕਿੱਟਾਂ ਇਹ ਵੀ ਵਿੱਚ ਹੀ ਪਾ ਦੇਣੀਆਂ। ਸਵੇਰੇ ਬੁਰਸ਼ ਕਰਕੇ ਉਹ ਵੀ ਸਮਾਨ ਉੱਚੇ ਹੀ ਰੱਖਣਾ ਆ ਤੇ ਉਹ ਅੰਡੇ ਹੱਥ 'ਚ ਲੈ ਕੇ ਜਾਣੇ ਪੈਣੇ। ਬਾਕੀ ਹੁਣ ਰਹਿ ਗਿਆ ਆਹ ਸਮਾਨ, ਬੈੱਡ ਸ਼ੀਟ ਵਗੈਰਾ ਸਵੇਰੇ ਖੋਲ੍ਹਣੀ ਆ, ਪਿੱਲੋ ਵਗੈਰਾ ਤੇ ਆਹ ਕੱਪੜੇ ਮਾੜੇ ਮੋਟੇ ਟੰਗੇ ਆ, ਇਹ ਅਸੀਂ ਫਿਰ ਪਾ ਦੇਣੇ ਇਹੀ ਲਿਫਾਫੇ 'ਚ, ਕਾਲੇ ਵਾਲੇ 'ਚ। ਤੇ ਬਸ ਇਹੀ ਰਹਿ ਗਿਆ ਹੁਣ ਸਮਾਨ, ਸਾਰਾ ਹੋ ਗਿਆ ਬਾਕੀ ਸਮੇਟ। ਕਿੰਨੇ ਹੀ ਬਣ ਗਏ ਲਿਫਾਫੇ, ਦੋ ਬਾਹਰ ਪਏ ਆ, ਦੋ ਆਹ ਪਏ ਆ, ਇੱਕ ਉਹ ਪਿਆ, ਇੱਕ ਉਹ ਪਿਆ, ਦੋ ਟੈਚੀ ਆ ਤੇ ਦੋ ਕਿੱਟਾਂ ਆ। ਹਲੇ ਆਹ ਮਿਰਰ ਵੀ ਆ, ਇਹ ਵੀ ਉਤਾਰਨਾ ਆ, ਸਵੇਰੇ ਉਤਾਰਾਂਗੇ ਇਹ। ਦੀਪ ਦੀ ਕੈਪ ਵਗੈਰਾ ਵੀ ਆ, ਇਹ ਵੀ ਇਹਦੇ ਵਿੱਚ ਹੀ ਰੱਖਣੀਆਂ ਆ ਕੈਪ।
ਲਿਫਾਫੇ 'ਚ ਹੀ ਪਾ ਲੈਂਦੇ ਹਾਂ। ਤੇ ਬਸ ਜ਼ਿਆਦਾ ਅੱਧਾ ਤੋਂ ਕਾਫੀ ਜ਼ਿਆਦਾ ਸਮਾਨ ਅਸੀਂ ਕਰਤਾ ਹੈ ਸ਼ਿਫਟ ਨਹੀਂ, ਪੈਕ। ਅੱਧੇ ਤੋਂ ਜ਼ਿਆਦਾ ਸਮਾਨ ਪੈਕ ਕਰਤਾ ਆ। ਦੀਪ ਗਏ ਆ ਭਾਜੀ ਨਾਲ ਸਮਾਨ ਰਖਾਉਣ ਉਹਨਾਂ ਦਾ ਥੋੜ੍ਹਾ ਬਹੁਤ, ਕੱਪੜੇ ਕੁੱਪੜੇ, ਟੈਚੀਆਂ ਟੂਚੀਆਂ ਉੱਧਰ ਫਲੈਟ 'ਚ ਉਹਨਾਂ ਦੇ। ਤੇ ਦੇਖਦੇ ਹਾਂ ਬਾਕੀ ਕੀ ਕਰਦੇ ਆ ਅੱਗੇ। ਰੋਟੀ ਵੀ ਹੁਣ ਖਾਵਾਂਗੇ ਅਸੀਂ ਨੀਚੇ, ਨਾਨ ਖਾ ਲਾਂਗੇ ਇੱਕ ਨੰਬਰ ਤੇ, ਕਿਉਂਕਿ ਸਬਜ਼ੀ ਪਈ ਆ ਪਰ ਰੋਟੀ ਹੁਣ ਬਣਾਉਣ ਦਾ ਦਿਲ ਨਹੀਂ ਹੈਗਾ। ਤੇ ਨੀਚੇ ਬਣਾ ਲਾਂਗੇ, ਖਾ ਲਾਂਗੇ ਨਾਨ ਅੱਜ। ਤੇ ਤੁਹਾਨੂੰ ਦੱਸਦੇ ਹਾਂ ਅੱਗੇ ਅੱਗੇ ਹੋਰ ਸਾਰਾ ਪੈਕ ਕਰਕੇ ਤੇ ਤੁਹਾਨੂੰ ਦੱਸਦੇ ਹਾਂ। ਤੇ ਹਾਂਜੀ, ਹੋ ਗਿਆ ਸਾਰਾ ਪੈਕ, ਆਲਮੋਸਟ ਸਾਰਾ ਹੋ ਗਿਆ। ਤੇ ਕਿੱਟਾਂ 'ਚ ਮੈਂ ਪਾਤੀ ਆ, ਇਹ ਲਿਫਾਫੇ ਦੇ ਵਿੱਚ ਪਾਤੀ, ਕਿੱਟ ਇੱਕ 'ਚ ਪਾਤੀ। ਥੋੜ੍ਹੇ ਬਹੁਤ ਚਾਵਲ ਪਏ ਸੀ, ਡਸਟਬਿਨ ਵੀ ਖਾਲੀ ਕਰਤਾ, ਡਸਟਬਿਨ ਆਹ ਲਿਫਾਫੇ 'ਚ ਪਾ ਕੇ ਰੱਖਤਾ, ਸਵੇਰੇ ਜਾਣ ਲੱਗੇ ਸੁੱਟ ਦਾਂਗੇ। ਕੱਪੜੇ ਵੀ ਇੱਥੋਂ ਲਾ ਲਏ, ਇਹ 'ਚ ਪਾਤੇ, ਬਾਕੀ ਸਾਰਾ ਹੋ ਗਿਆ ਆ। ਹੁਣ ਇਹ ਰਹਿੰਦਾ ਸਮਾਨ, ਇਹ ਤਾਂ ਹੁਣ ਰਾਤੀ ਸੋਣਾ ਆ, ਸਵੇਰੇ ਉੱਠਾਂਗੇ ਤੇ ਇਹ ਵਾਲੇ ਲਿਫਾਫੇ 'ਚ ਪਾ ਦਾਂਗੇ। ਬਾਕੀ ਸਭ ਹੋ ਗਿਆ, ਬਸ ਆਹ ਪਿੱਲੋ ਤੇ ਬੈੱਡਸ਼ੀਟ ਵਗੈਰਾ ਤੇ ਦੀਪ ਦੇ ਕੱਪੜੇ ਆ, ਇਹ ਰਾਤੀ ਪਾਣੇ ਆ। ਇਹ ਤਾਂ ਇਹ 'ਚ ਲਿਫਾਫੇ 'ਚ ਆ ਜਾਣੇ। ਬਾਕੀ ਸਭ ਆਪਣਾ ਹੋ ਗਿਆ, ਸਾਰਾ ਸਮੇਟ ਹੋ ਗਿਆ ਸਾਰਾ, ਕੁਛ ਨਹੀਂ ਰਹਿੰਦਾ ਹੁਣ। ਦੀਪ ਦੀ ਵੇਟ ਕਰ ਰਹੀ ਆ, ਉਹ ਆ ਜਾਣ ਤੇ ਫਿਰ ਆਪਾਂ ਜਾਂਦੇ ਹਾਂ ਨੀਚੇ, ਨਾਨ ਖਾ ਕੇ ਆਉਂਦੇ ਹਾਂ। ਟਾਈਮ ਵੀ 9:15 ਹੋ ਗਏ ਆ। ਨੀਚੇ ਜਾ ਕੇ ਨਾਨ ਖਾਂਦੇ ਹਾਂ, ਭੁੱਖ ਲੱਗੀ ਹੈ, ਥੱਕ ਹੋ ਗਿਆ, ਤੋਂ ਗਰਮੀ ਇੰਨੀ, ਥੱਕ ਵੀ ਹੋ ਗਿਆ। ਹੋ ਗੋਡ, ਬੜਾ ਔਖਾ ਆ ਸ਼ਿਫਟ ਕਰਨਾ, ਸੀਰੀਅਸਲੀ ਬੜਾ ਔਖਾ ਆ, ਬੜਾ ਔਖਾ। ਆ ਜਾਂਦੀ ਇੱਕ ਫੋਨ ਵੀ ਨਹੀਂ ਲੈ ਕੇ ਗਈ, ਨਹੀਂ ਤਾਂ ਮੈਂ ਫੋਨ ਕਰ ਲੈਂਦੀ ਇਹਨਾਂ ਨੂੰ ਕਿੱਥੇ ਰਹਿ ਗਏ ਇਹ। ਚਲੋ ਤੇ ਨੀਚੇ ਜਾਂਦੇ ਹਾਂ, ਦੀਪ ਆਉਂਦੇ ਆ, ਫਿਰ ਅਸੀਂ ਨੀਚੇ ਜਾਂਦੇ ਹਾਂ।
ਲਓ ਜੀ, ਮੈਂ ਆ ਗਿਆ ਸੀ ਸਮਾਨ ਛਡਾ ਕੇ ਭਾਜੀ ਹੁਣਾਂ ਦਾ ਫਿਰ, ਤੇ ਭਾਜੀ ਹੁਣਾਂ ਦਾ ਸਮਾਨ ਛਡਾਉਣ ਗਿਆ ਹੈਗਾ। ਤੇ ਆਪਣਾ ਵੀ Kajal ਹੋ ਗਿਆ ਕਲੀਅਰ ਸਾਰਾ?
ਹੋਰ ਸਾਰਾ ਕਰਤਾ ਆ, ਬਸ ਆਹ ਥੋੜ੍ਹਾ ਬਹੁਤ ਰਹਿੰਦਾ ਆ, ਇਹ ਫਿਰ ਸਵੇਰੇ ਪਾ ਲਾਂਗੇ ਇਹਦੇ ਵਿੱਚ ਨਾ।
ਸਾਰੇ ਕਲੀਅਰ, ਸਾਰੇ ਚੱਕਤਾ ਬਸ।
ਜਾਣਾ ਤਾਂ ਪਰਸੋਂ ਹੀ ਆ, ਜਾਂ ਪਰਸੋਂ ਜਾਂ ਸਵੇਰੇ ਜਿੱਦਾਂ ਹੋਇਆ, ਥੋੜ੍ਹਾ ਹੀ ਰਹਿੰਦਾ, ਪਾ ਲੈਣਾ।
ਪਰਸੋਂ ਜਾਣਾ ਉੱਦਾਂ, ਕੱਲ੍ਹ ਤਾਂ ਨਹੀਂ ਛੱਡਣਾ, ਪਰਸੋਂ ਸਵੇਰ ਨੂੰ ਆਪਾਂ ਛੱਡਣਾ ਆ। ਪਰਸੋਂ ਸਵੇਰ ਨੂੰ ਛੱਡਾਂਗੇ ਤੇ ਕੱਲ੍ਹ ਨੂੰ ਕਲੀਅਰ ਹੁੰਦਾ, ਕੱਲ੍ਹ ਨੂੰ ਆਪਾਂ ਆਪਣਾ ਸਮਾਨ ਉੱਥੇ ਛੱਡਣ ਜਾਵਾਂਗੇ, ਟੈਚੀ ਟੂਚੀ। ਤੇ ਹੁਣ ਆਪਾਂ ਚੱਲੇ, ਭੁੱਖ ਬਹੁਤ ਲੱਗ ਗਈ ਆ ਤੇ ਘਰੇ ਰੋਟੀ ਬਣਾਉਣ ਦਾ ਟਾਈਮ ਨਹੀਂ ਹੈਗਾ। ਤੇ ਹੁਣ ਆਪਾਂ ਚੱਲੇ ਰੋਟੀ ਖਾਣ, ਥੱਲੇ ਨਾਨ ਖਾਣ ਚੱਲੇ ਆ। ਠੀਕ ਹੈ ਜੀ, ਤੇ ਆ ਕੇ ਮਿਲਦੇ, ਦੇਖਾਂਗੇ।
ਕੀ ਨਾਸੀ ਕੋਰੀਅਨ ਖਾਣੀ ਖਾ ਲਈ।
ਨਾਸੀ ਕੋਰੀਅਨ ਇੱਥੇ ਦੀ ਮਸ਼ਹੂਰ ਚੀਜ਼ ਆ। ਜੇ ਕੋਈ ਵੀ ਮਲੇਸ਼ੀਆ ਆਉਂਦਾ ਨਾ, ਇੱਕ ਵਾਰ ਇੱਥੇ ਦੀ ਡਿਸ਼ ਜਿਹੜੀ ਨਾਸੀ ਕੋਰੀਅਨ, ਨਾਸੀ ਕੋਰੀ ਆਇਆ ਇਹ ਆ।
ਡਿਸ਼ ਮਸ਼ਹੂਰ ਡਿਸ਼ ਹੈ ਇੱਥੇ ਦੀ।
ਓਕੇ, ਤੇ ਜ਼ਰੂਰ ਖਾਇਓ, ਠੀਕ ਹੈ। ਹੁਣ ਆਪਾਂ ਖਾਂਦੇ ਹਾਂ ਜਾ ਕੇ, ਮੈਂ ਤੁਹਾਨੂੰ ਦਿਖਾਊਂਗਾ ਕਿੱਦਾਂ ਦੀ ਹੁੰਦੀ ਨਾਸੀ ਕੋਰੀਅਨ। ਓਕੇ, ਬਾਏ ਬਾਏ, ਮਿਲਦੇ ਹਾਂ ਖਾ ਕੇ ਆ ਕੇ ਰੋਟੀ।
ਲਿਫਟ ਵੀ ਆ ਗਈ ਤੇ ਅਸੀਂ ਚੱਲੇ ਹਾਂ ਇੱਕ ਤੇ ਖਾਣ ਨਾਨ, ਨਾਲ ਲੈ ਕੇ ਆਣਾ ਹੈ ਪਾਣੀ।
ਨਾਲੇ ਰੋਟੀ ਪਾਉਣ ਚੱਲੇ ਕਬੂਤਰਾਂ ਨੂੰ।
ਨਾਲੇ ਰੋਟੀ ਰਾਤ ਦੀ ਪਈ ਆ, ਅਸੀਂ ਨੀਚੇ ਕਬੂਤਰ ਹੁੰਦੇ ਇੱਥੇ, ਉੱਥੇ ਪਾ ਦਾਂਗੇ। ਠੀਕ ਹੈ ਲੈ ਚਲੋ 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 ਚਲੋ।
ਜੈ ਹੋ।
1 ਖੁੱਲਦਾ ਕਿਉਂ ਨਹੀਂ? ਇੱਧਰ ਪਾਵਾਂਗੇ ਰੋਟੀ। ਇੱਕ ਨੰਬਰ ਤੇ। ਹਾਂ, ਸਾਹਮਣੇ ਐਮਪੀਐਨ ਤੇ ਸਕਾਈ ਲੋਟਸ। ਉਹ ਜਾਂਦਾ ਕੰਜਰ ਜਿਹੜਾ ਸਾਨੂੰ ਲੈ ਕੇ ਆਇਆ ਸੀ। ਇੱਥੇ ਪਾ ਦੇਣੇ ਕਿਉਂਕਿ ਇੱਥੇ ਸਵੇਰੇ ਬਹੁਤ ਉਹ ਹੁੰਦੇ ਕਬੂਤਰ। ਛੋਟੀ ਛੋਟੀ ਤੋੜ ਕੇ ਪਾ ਦੋ। ਚਿੜੀਆਂ ਨੂੰ ਉੱਧਰ ਪਾਇਆ ਏ ਰੋਟੀ। ਥੱਲੇ ਹੁਣ ਭਰਾਂਗੇ ਪਾਣੀ। ਖੋਲੀਏ।
ਇੱਥੇ ਪਾਣੀ ਕਿੱਦਾਂ ਭਰੀਦਾ ਦਾ?
ਕਿੱਦਾਂ ਕੀ?
ਨਹੀਂ, ਕਿੱਦਾਂ ਮਰਜੀ ਪੈਸਿਆਂ ਨਾਲ ਭਰਨਾ ਪੈਂਦਾ।
ਪੈਸੇ ਆ ਨਾ। ਸੈਂਟ ਪਾ ਕੇ ਇੱਥੇ। ਹਾਂ, ਰੁਕੋ। ਕਿੰਨੇ ਦਾ ਹੈ?
ਕਿਹੜੇ ਗਾਂਡੂ ਨੇ ਪੰਜ ਪੰਜ ਦੇ ਰੱਖੇ ਆ?
ਲੈ, ਇਹ ਵੀ ਪੰਜ ਦੇ ਕਿ ਨਵਾਂ ਹੋਣਾ ਕੋਈ, ਉਹਨੂੰ ਪਤਾ ਨਹੀਂ ਇਹ 'ਚ ਪੰਜ ਦੇ ਨਹੀਂ ਪੈਂਦੇ। ਦੋ ਮੈਂ ਕੱਢਾਂ। ਪੈ ਗਏ। ਆ ਗਿਆ ਦੇਖੋ ਕੀਮਤੀ ਪਾਣੀ। ਪਾਣੀ ਭਰ ਕੇ ਫਿਰ ਅਸੀਂ ਉੱਥੇ ਖਾਵਾਂਗੇ ਨਾਨ। ਉਹ ਸਾਹਮਣੇ ਇੱਥੇ ਬੈਠੇ ਆ।
ਬਾਈ, ਦੋ ਨਾਨ, ਦੋ, ਇੱਕ ਮੰਗਾ। ਹਾਂ, ਇੱਥੇ ਬੈਠੇ ਖਾਏਗਾ।
ਆ ਗਏ ਪਾਂਗਾ ਮਾਗਾ ਮਾਗਾ ਐਂਡ ਨਾਨ। ਛਕੋ ਛਕੋ, ਚਲੋ ਚਲੋ।
ਰੱਖ ਦੇ।
ਸਹੀ ਹੋਇਆ ਹੋਊਗਾ, ਤੁਸੀਂ ਉੱਧਰ ਨੂੰ ਚਲੇ ਗਏ।
ਕੋਈ ਨਾ, ਫੇਰ ਹੀ ਸੈੱਟ ਕਰ ਲੈਂਦੇ।
ਸਹੀ ਹੋਊਗੀ। ਟੇਢੀ ਕੀਤੀ, ਹੁਣ ਉੱਪਰ ਨੂੰ ਚੱਕਿਆ ਹੈ। ਪਤਾ ਨਹੀਂ ਸਹੀ ਹੈ ਕਿ ਨਹੀਂ ਹੈ।
ਆ ਲੈ।
ਇੱਧਰ ਨੂੰ ਆ ਗਏ। ਪਤਾ ਨਹੀਂ ਨਾ ਆ ਰਹੀ ਕਿ ਨਹੀਂ। ਫਿੱਕੀ ਆਈ ਆ।
ਫਿੱਕੀ ਹੈ।
ਨਹੀਂ ਆਉਣਾ ਗਰਮ। ਤੇ ਹਾਂਜੀ, ਅਸੀਂ ਨੀਚੇ ਨਾਨ ਖਾ ਆਏ ਸੀ ਤੇ ਆ ਗਏ ਉੱਪਰ। ਟਾਈਮ ਹੋ ਗਿਆ 11।
11 ਵੱਜ ਗਏ ਆ, ਹੁਣ ਆਪਾਂ ਉੱਪਰ ਆ ਗਏ ਆ, ਥੱਲੇ ਰੁਕ ਗਏ ਹੈਗੇ ਆ।
ਕਿੱਦਾਂ ਦੇ ਕੰਮ?
ਵੀ ਕੰਮ ਦੀ ਗੱਲ ਕਰਨ ਲੱਗ ਗਏ ਦੁਕਾਨ ਤੇ, ਤਾਂ ਰੁਕ ਗਏ ਅਸੀਂ ਫਿਰ।
11 ਵੱਜ ਗਏ ਆ ਤੇ ਹੁਣ ਲੇਟਾਂਗੇ, ਰੈਸਟ ਕਰਾਂਗੇ, ਫੋਨ ਚਲਾਵਾਂਗੇ।
ਰੈਸਟ ਕਰਾਂਗੇ, ਸਵੇਰ ਨੂੰ ਫਿਰ ਕੰਮ ਕੁਮ ਕਰਨਾ ਹੈ, ਸਮਾਨ ਸਮੂਨ ਉੱਧਰ ਲੈ ਕੇ ਜਾਣਾ ਆ, ਫਿਰ ਤੁਹਾਨੂੰ ਦਿਖਾਵਾਂਗੇ, ਸਮਾਨ ਲੈ ਕੇ ਜਾਵਾਂਗੇ ਉੱਧਰ, ਸੈਟਿੰਗ ਵੀ ਕਰਨੀ ਹੈ ਜਾ ਕੇ।
ਹੁਣ ਇੱਧਰ ਅਸੀਂ ਏ ਬਲੋਕ 'ਚ ਆ, ਅਸੀਂ ਉੱਧਰ ਬੀ ਬਲੋਕ 'ਚ ਚੱਲੇ।
ਬਹੁਤ ਕੰਮ ਆ।
ਇਹ ਅਸੀਂ ਕਿਹੜੇ ਤੀਸਰੇ ਫਲੋਰ ਤੇ ਸੀਗੇ, ਉੱਧਰ ਹੁਣ ਨੌਵੇਂ ਫਲੋਰ ਤੇ ਜਾਣਾ ਆ। ਤੇ ਮੈਨੂੰ ਤਾਂ ਸਮਾਨ ਤਾਂ ਥੋੜਾ ਹੈ, ਪਰ ਮੈਨੂੰ ਇਹ ਕਿੱਧਰ ਲੈ ਕੇ ਜਾਣਾ ਹੈ?
ਔਖਾ ਹੁੰਦਾ ਯਾਰ, ਹੁਣ ਇੱਥੇ ਸੈਟਿੰਗ ਹੋਈ ਸੀ, ਆਪਣੇ ਘਰ ਵਾਂਗੂ ਹੋਏਗਾ ਸਾਰਾ ਇਹ, ਜਿੱਥੇ ਮਰਜ਼ੀ ਬੈਠੋ, ਉੱਠੋ, ਟੱਪੋ।
ਕਿਉਂਕਿ ਐਡਜਸਟਮੈਂਟ ਹੋ ਗਈ ਸੀ ਇੱਥੇ ਹੁਣ, ਮਤਲਬ ਭਾਜੀ ਨਾਲ ਵੀ, ਉੱਧਰ ਵੀ ਕਾਕੇ ਨਾਲ ਵੀ।
ਹੁਣ
ਹੁਣ ਉੱਥੇ ਨਵੇਂ ਨਵੇਂ ਬੰਦੇ ਆ, ਪਤਾ ਨਹੀਂ ਕਿਵੇਂ ਫੇਰ ਐਡਜਸਟਮੈਂਟ ਕਰੋ ਸਟਾਰਟਿੰਗ ਤੋਂ।
ਆਪਾਂ ਹੀ ਉੱਥੇ Room ਵੀ ਕਿੰਨੇ ਹੀ ਆ, ਠੀਕ ਆ ਜੀ, ਉਹਨਾਂ ਦੇ ਵਿੱਚ ਐਡਜਸਟ ਸਾਰੇ ਫੈਮਲੀਆਂ ਨਾਲੇ, ਤੇ ਉਹਨਾਂ ਨੂੰ ਸੈਟਿੰਗ ਕਰਨੀ ਬਹੁਤ ਔਖੀ ਹੋਣੀ ਹੈ।
ਔਖਾ ਆ, ਮੇਰਾ ਦਿਲ ਜਿਹਾ ਨਹੀਂ ਕਰਦਾ ਬਾਅਦ 'ਚ।
ਦਿਲ ਤਾਂ ਨਹੀਂ ਕਰਦਾ, ਹੁਣ ਇਹ 'ਚ ਮਿਲਦਾ ਨਹੀਂ ਕਿਤੇ, ਲੋਕੀ ਡਿਪੋਜ਼ਿਟ ਇੰਨੇ ਇੰਨੇ ਮੰਗਦੇ ਆ, ਕੀ ਕਰਨਾ ਹੈ, ਕੁਛ ਤਾਂ ਕਰਨਾ ਹੀ ਇਸ ਕਰਕੇ ਹੁਣ ਚੱਲੇ ਹਾਂ ਇੱਥੇ।
ਹੋਰ ਹੁਣ ਫਿਲਹਾਲ ਦੇਖੋ ਸਾਰੇ ਅਲੱਗ ਅਲੱਗ ਆ, ਜੇ ਕੱਲ ਨੂੰ ਕਿਤੇ ਮਿਲਦਾ ਸਾਨੂੰ ਫਲੈਟ ਤੇ ਘੁੰਮਾਂਗੇ ਇਕੱਠੇ।
ਫਲੈਟ ਲੈ ਲੈਣਾ ਫੇਰ ਆਪਾਂ ਲੈ ਲੈਣਾ ਫਲੈਟ।
ਹੁਣ ਜੁਦਾਈ ਹੋਣ ਲੱਗੀ ਸਾਰਿਆਂ ਦੀ।
ਹਾਂ, ਸਾਰੇ ਖਿੱਲਰ ਗਏ ਇੱਧਰ ਉੱਧਰ ਕਰ।
ਹਾਂ।
ਕੋਈ ਨਾ, ਹੁਣ ਟਾਈਮ ਟਾਈਮ ਦੀ ਗੱਲ ਹੁੰਦੀ ਆ। ਹੁਣ ਉਹਨੇ ਓਨਰ ਨੇ ਖੜੇ ਪੈਰ ਕਹਿ ਦਿੱਤਾ ਵੀ ਸਾਨੂੰ ਖਾਲੀ ਚਾਹੀਦਾ, ਮੈਂ ਵੇਚਤਾ ਜੀ। ਹੁਣ ਆਪਾਂ ਕਰ ਸਕਦੇ ਹਾਂ ਇੱਥੇ।
ਚਲੋ ਬਾਕੀ ਦੇਖੋ ਹੁਣ ਅਸੀਂ ਕੱਲ ਨੂੰ ਸ਼ਿਫਟ ਕਰਦੇ ਜਾਂ ਪਰਸੋਂ ਨੂੰ ਕਰਦੇ ਆ, ਜਦੋਂ ਕਰਾਂਗੇ ਉਹਦਾ ਵੀ ਪਾਵਾਂਗੇ।
15 ਤਰੀਕ ਲਾਸਟ ਆ ਸਾਡੀ, ਤੇ ਆਪਾਂ ਫਿਰ ਉਸ ਹਿਸਾਬ ਨਾਲ ਕਰਾਂਗੇ।
ਸ਼ਾਇਦ ਪਾਰਟ ਦੇ ਵਿੱਚ ਆਵੇ ਜਾਂ ਤਾਂ ਹਨਾ, ਫਿਰ ਇੱਦਾਂ ਤਾਂ ਵਲੋਗ ਵੱਡਾ ਬਣ ਜੂਗਾ ਇਹ ਬਹੁਤ, ਜਾਂ ਤਾਂ ਪਾਰਟ ਬਣਾਈਏ ਅਸੀਂ ਦੋ, ਫਸਟ ਸੈਕਿੰਡ, ਇੱਦਾਂ ਦੇਖਾਂਗੇ, ਮਤਲਬ ਜਿੱਦਾਂ ਸਹੀ ਰਹੇ।
ਹਾਂ, ਚਲੋ ਠੀਕ ਆ, ਬਾਏ ਬਾਏ, ਸਤਿ ਸ਼੍ਰੀ ਅਕਾਲ।
ਓਕੇ, ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਓ, ਠੀਕ ਹੈ।
ਤੇ ਲਾਈਕ ਕਮੈਂਟ ਸ਼ੇਅਰ।
ਚੈਨਲ ਸਬਸਕ੍ਰਾਈਬ ਕਰਿਆ ਕਰੋ, ਠੀਕ ਹੈ।
ਕਿਉਂਕਿ ਸਾਡੇ ਵੱਧਦੇ ਹੀ ਨਹੀਂ ਸਬਸਕ੍ਰਾਈਬਰ, 18 ਤੋਂ ਉੱਪਰ ਵੱਧਦੇ ਹੀ ਨਹੀਂ।
ਵੱਧ ਰਹੇ ਨਹੀਂ ਸਾਡੇ, ਤੁਸੀਂ ਦੇਖੋਗੇ, ਕਰੋਗੇ, ਅੱਗੇ ਸ਼ੇਅਰ ਕਰੋਗੇ, ਉਹਨਾਂ ਨੂੰ ਵੀ ਕਹੋ ਕਰੋ, ਤਾਂ ਹੀ ਵਧੂਗੇ। ਚਲੋ ਬਾਏ ਬਾਏ।
ਤੇ ਚਲੋ ਠੀਕ ਹੈ, ਬਾਏ।